ਕਿਉਂਕਿ ਬਹੁਤ ਸਾਰੇ ਮਾੜੇ ਹਾਲਾਤ ਜਿਹੜੇ ਕਚਹਿਰੀਆਂ ਦੇ ਵਿੱਚ ਆਮ ਜਨਤਾ ਦੇ ਅਸੀਂ ਜਿਹੜੇ ਲੇਕਿਨ ਇਸ ਤਰ੍ਹਾਂ ਕੋਆਰਡੀਨੇਸ਼ਨ ਟੁੱਟ ਜਾਂਦੀ ਹੈ ਤੁਸੀਂ ਤਹਿਸੀਲਦਾਰਾਂ ਨਾਲ ਬਾਟ ਕੇ ਉਹਨਾਂ ਦੀ ਗੱਲ ਸੁਣੋ ਕੀ ਉਹਨਾਂ ਦੀ ਮੰਗ ਹੈ ਫਿਰ ਉਹਨੇ ਕਿੰਨੇ ਤਾਂ ਛੋਟੀਆਂ-ਛੋਟੀਆਂ ਮੱਛੀਆਂ ਐ ਤੁਸੀਂ ਕੀ ਦਿਖਾਉਣਾ ਚਾਹੁੰਦੇ ਹੋ ਪੁਲਿਸ ਬਾਜ਼ਾਰਾਂ ਦੇ ਵਿੱਚ ਇਸ ਤਰ੍ਹਾਂ ਸਾਰੇ ਡੀਆਈਜੀ ਆਈਜੀਏ 3 ਸਾਲਾਂ ਬਾਅਦ ਕਿਉਂ ਯਾਦ ਆਈ ਭਾਈ ਮੁੱਖ ਮੰਤਰੀ ਸਾਹਿਬ ਦਾ ਇਹ ਜਿਹੜਾ ਵਿਵਹਾਰ ਹੈਗਾ ਇਹ ਜਿਵੇਂ ਨਿਆਂਏ ਕਰਦੇ ਹੁੰਦੇ ਆ ਇਹ ਉਸ ਤਰ੍ਹਾਂ ਦਾ ਵਿਵਹਾਰ ਹੈ ਇਸ ਤਰ੍ਹਾਂ ਤੁਹਾਡੀ ਗੱਲ ਅਗਰ ਨਹੀਂ ਸੁਣੀ ਜਾ ਰਹੀ ਜਾਂ ਤੁਹਾਡੀ ਗੱਲ ਮੰਨੀ ਨਹੀਂ ਜਾ ਰਹੀ ਇਹਦਾ ਮਤਲਬ ਇਹ ਥੋੜੀ ਹੈ ਕਿ ਮੁੱਖ ਮੰਤਰੀ ਸਾਹਿਬ ਮੀਟਿੰਗ ਚ ਉੱਠ ਕੇ ਚਲੇ ਜਾਂਦੇ ਉਹ ਹੀ ਕਿਸਾਨ ਯੂਨੀਅਨ ਦੇ ਲੋਕ ਹੈ ਜਿਨ੍ਹਾਂ ਨਾਲ ਜਿਨ੍ਹਾਂ ਨੂੰ ਇਹ ਆਂਦਾ ਤਾਂ ਕਹਿੰਦੇ ਸੀ ਤੇ ਕਹਿੰਦੇ ਸੀ ਵੀ ਅਸੀਂ ਇਹਨਾਂ ਨਾਲ ਅਲਾਈਅੰਸ ਕਰਕੇ ਸਰਕਾਰ ਬਣਾਉਣੀ ਉਹ ਅਸੀਂ ਕਿਸਾਨਾਂ ਦੇ ਨਾਲ ਹੈ ਕਾਂਗਰਸ ਪਾਰਟੀ ਨਾਲ ਹੈ ਮੈਂ ਸਮੁੱਚੇ ਸਾਡੇ ਲੋਕ ਲੀਡਰਸ਼ਿਪ ਨੂੰ ਔਰ ਸਾਡੇ ਐਮ ਐਲ ਏ ਸਹਿਬਾਨਾਂ ਨੂੰ ਇਹ ਬੇਨਤੀ ਕਰਾਂਗਾ ਕਿ ਜਿੱਥੇ ਜਿੱਥੇ ਕਿਸਾਨਾਂ ਨੂੰ ਸਾਡੀ ਲੋੜ ਹੈ ਅਸੀਂ ਉੱਥੇ ਉਹਨਾਂ ਦੇ ਨਾਲ ਖੜੇ ਨਜ਼ਰ ਆਏ ਇਹ ਵਲ ਲੋਕਾਂ ਦੀਆਂ ਅੱਖਾਂ ਦੇ ਵਿੱਚ ਘੱਟਾ ਪਾਉਣ ਦੀ ਸਾਜ਼ਿਸ਼ ਹੈ ਕਿ ਅਸੀਂ ਨਸ਼ੇ ਦੇ ਬਾਰੇ ਕਰ ਰਹੇ 10 ਸਾਲ ਤੋਂ ਇਹੀ ਮੁੱਖ ਮੰਤਰੀ ਸਾਹਿਬ ਕੀ ਸੁੱਤੇ ਬੈਸੀਏ ਇਹ ਅੱਜ ਹਰ ਵਰਗ ਧਰਨੇ ਤੇ ਹੈ हां कचहरियां ਦੇ ਵਿੱਚ ਆਮ ਜਨਤਾ ਵੀ ਬਹੁਤ ਸਾਰੇ ਐਸੇ ਲੋਗਾ ਤੋਂ ਪਰੇਸ਼ਾਨ ਲੋਕ ਕਚਹਿਰੀਆਂ ਦੇ ਵਿੱਚ ਵਿਚਾਰੇ ਰਜਿਸਟਰੀਆਂ ਕਰਾਉਣਾ ਨਹੀਂ ਉਹ ਪਰੇਸ਼ਾਨ ਬਹੁਤ ਵੱਡੀ ਕੱਲ ਜੋ ਸੀਨ ਹੋਇਆ ਮੀਟਿੰਗ ਦੇ ਵਿੱਚ ਸਾਰਾ ਕਿਸਾਨਾਂ ਨਾਲ ਮੁੱਖ ਮੁੱਖ ਦਾ ਕਿਵੇਂ ਵੇਖਦੋ ਕਿ ਡਿਟੇਨ ਵੀ ਕੀਤੇ ਗਏ ਨੇ ਕੁਝ ਅਗੂਰੂ ਦੀ માનਤਾ ਹੋ ਗਈ ਭਾਈ ਮੁੱਖ ਮੰਤਰੀ ਸਾਹਿਬ ਦਾ ਇਹ ਜਿਹੜਾ ਵਿਵਹਾਰ ਹੈਗਾ ਇਹ ਜਿਵੇਂ ਨਿਆਂਏ ਕਰਦੇ ਹੁੰਦੇ ਆ ਇਹ ਉਸ ਤਰ੍ਹਾਂ ਦਾ ਵਿਵਹਾਰ ਇਸ ਤਰ੍ਹਾਂ ਤੁਹਾਡੀ ਗੱਲ ਅਗਰ ਨਹੀਂ ਸੁਣੀ ਜਾ ਰਹੀ ਜਾਂ ਤੁਹਾਡੀ ਗੱਲ ਮੰਨੀ ਨਹੀਂ ਜਾ ਰਹੀ ਇਹਦਾ ਮਤਲਬ ਇਹ ਥੋੜੀ ਹੈ ਕਿ ਮੁੱਖ ਮੰਤਰੀ ਸਾਹਿਬ ਮੀਟਿੰਗ ਚ ਉੱਠ ਕੇ ਚਲੇ ਜਾਣ ਜਾਂ ਮੀਟਿੰਗ ਛੱਡ ਕੇ ਚਲੇ ਜਾਣ ਤੁਸੀਂ ਉਹਨਾਂ ਨਾਲ ਗੱਲਬਾਤ ਕਰੋ ਜੇ ਗੱਲਬਾਤ ਨਹੀਂ ਸਿਰੇ ਚੜਦੀ ਤਾਂ ਦੁਬਾਰੇ ਟਰਾਈ ਕਰਨੀ ਕਿਉਂਕਿ ਜਿਹੜਾ ਮੁਖੀ ਹੁੰਦਾ ਹੈ ਇਸੇ ਵੀ ਚੀਜ਼ ਦਾ ਪੰਜਾਬ ਦਾ ਮੁੱਖ ਮੰਤਰੀ जो इस तरह संगठना गल करेगा नहीं और पैनिक क्रिएट करेगा गुस्सा आएगा वो गल विगड़ जानी है और आता कदें नहीं होया ये किसान यूनियन के लोग है जिन्हों न जिन्हूाता कहें कहें भी असी इन्होंलायस करके सरकार बनानी है अज उन्नदाता अज उसान यूनियन के जे लोग ने आगू ने अज उन्हों की फड़ो हो रही है ਥੋੜਾ ਜਿਹਾ ਕਿਸਾਨ ਯੂਨੀਅਨ ਨੂੰ ਵੀ ਇਸ ਕੱਲ ਦਾ ਚਾਨਣ ਹੋ ਗਿਆ ਕਿ ਯਾਰ ਜਿਸ ਪ੍ਰਕਾਰ ਇਹ ਤਾਂ ਕਦੇ ਨਹੀਂ ਹੋਇਆ ਕਿ ਸਰਦਾਰ ਰੁਲਦੂ ਸਿੰਘ ਨੂੰ ਫੜ ਲਿਆ ਗਿਆ ਬਲਬੀਰ ਸਿੰਘ ਰਾਜੇਵਾਲ ਸਾਹਿਬ ਨੂੰ ਫੜ ਲਿਆ ਗਿਆ ਉਗਰਾਹਾ ਸਾਹਿਬ ਦੇ ਘਰ ਉਹ ਪੁਲਿਸ ਫਿਰਦੀ ਐ ਇਧਰ ਉਧਰ ਭਾਲਦੀ ਐ ਕਿਸਾਨ ਆਗੂਆਂ ਨੂੰ ਫੜ ਲਿਆ ਕਿ ਜਿਵੇਂ 테러ਰਿਸਟ ਹੁੰਦੇ ਨੇ ਇੰਜ ਲੱਗਦਾ ਹੈ ਕਿ ਇਹ ਗੱਲ ਹੁਣ ਬੀਜੇਪੀ ਜਿਹੜੀ ਹੈਗੀ ਆ ਅਮਿਤ ਸ਼ਾ ਦੇ ਕਾਨੂੰਨ ਦੇ ਮੁਤਾਬਕ ਪੰਜਾਬ ਸਰਕਾਰ ਸਾਰਾ ਤਾਣਾ ਬਾਣਾ ਰਚ ਰਹੀ ਹੈ। ਸੋ ਇਹ ਉਦਾਂ ਦੀ ਪੂਰੀ ਮੈਨੂੰ ਲੱਗਦਾ ਇਹ ਯੋਜਨਾ ਬੰਦੀ ਤਰੀਕੇ ਦੇ ਨਾਲ ਇਹ ਕੰਮ ਹੋ ਰਿਹਾ ਹੈ ਔਰ ਇਹ ਬਿਲਕੁਲ ਗਲਤ ਕੰਮ ਹੈ। ਇਸ ਤਰ੍ਹਾਂ ਤੁਸੀਂ ਲੋਕਾਂ ਦੀ ਆਵਾਜ਼ ਨੂੰ ਔਰ ਖਾਸ ਕਰਕੇ ਕਿਸਾਨਾਂ ਦੀ ਆਵਾਜ਼ ਨੂੰ ਤੁਸੀਂ ਦਬਾ ਨਹੀਂ ਸਕਦੇ। ਸੋ ਅਸੀਂ ਕਿਸਾਨਾਂ ਦੇ ਨਾਲ ਹੈ, ਕਾਂਗਰਸ ਪਾਰਟੀ ਨਾਲ ਹੈ। ਮੈਂ ਸਮੁੱਚੇ ਸਾਡੇ ਲੋਕ ਲੀਡਰਸ਼ਿਪ ਨੂੰ ਔਰ ਸਾਡੇ ਐਮਐਲਏ ਸਹਿਬਾਨਾਂ ਨੂੰ ਇਹ ਬੇਨਤੀ ਕਰਾਂਗਾ ਕਿ ਜਿੱਥੇ ਜਿੱਥੇ ਕਿਸਾਨਾਂ ਨੂੰ ਸਾਡੀ ਲੋੜ ਹੈ ਅਸੀਂ ਉੱਥੇ ਉਹਨਾਂ ਦੇ ਨਾਲ ਖੜੇ ਨਜ਼ਰ ਆਵਾਂ। ਤੁਹਾਨੂੰ ਲੱਗਦਾ ਵੀ ਦਿੱਲੀ ਇਲੈਕਸ਼ਨ ਤੋਂ ਬਾਅਦ ਜਿਸ ਤਰ੍ਹਾਂ ਦਾ ਮੂਡ ਅਪਣਾਇਆ ਜਾ ਰਿਹਾ ਪੰਜਾਬ 'ਚ ਹੈ ਉਹ ਨਸ਼ਿਆਂ ਨੂੰ ਲੈ ਕੇ ਕੋਈ ਅਸਰ ਜਾਂ ਕੁਝ 3 ਸਾਲ ਪਹਿਲੇ ਜਿਹੜੇ ਦੇਖੋ ਨਸ਼ੇ ਦੀ ਗੱਲ ਹੈ 3 ਸਾਲਾਂ ਦੇ ਸੁੱਤੇ ਪਏ ਸੀ ਉਹ ਲੋਕਾਂ ਦੇ ਘਟਾ ਹੀ ਜਾਂਦੇ ਆ। ਠੀਕ ਹੈ ਅਸੀਂ ਇਹ ਨਹੀਂ ਕਹਿੰਦੇ ਵੀ ਕਿਸੇ ਨਸ਼ੇੜੀ ਨੂੰ ਬਖਸ਼ਣਾ ਚਾਹੀਦਾ। ਲੇਕਿਨ ਇਹ ਤਾਂ ਛੋਟੀਆਂ ਛੋਟੀਆਂ ਮੱਛੀਆਂ ਐ ਤੁਸੀਂ ਕੀ ਦਿਖਾਉਣਾ ਚਾਹੁੰਦੇ ਹੋ ਪੁਲਿਸ ਬਾਜ਼ਾਰਾਂ ਦੇ ਵਿੱਚ ਇਸ ਤਰ੍ਹਾਂ ਸਾਰੇ ਡੀਆਈਜੀ ਆਈਜੀ ਇਹ 3 ਸਾਲਾਂ ਬਾਅਦ ਕਿਉਂ ਯਾਦ ਆਈ ਜਿਹੜਾ ਕੋਈ ਵੱਡਾ ਮਗਰਮੱਛ ਹੈ ਕੀ ਤੁਸੀਂ ਉਹਦਾ ਕੋਈ ਘਰ ਵੀ ਟਾਓ ਦੋ ਦੋ ਮਰਲੇ ਤਿੰਨ ਤਿੰਨ ਮਰਲਿਆਂ ਦੇ ਘਰਾਂ ਵਾਲਿਆਂ ਦੇ ਤਾਂ ਜੇਸੀਬੀਆਂ ਲੈ ਗਏ ਤੇ ਜਿਹੜੇ ਵੱਡੇ ਵੱਡੇ ਮਗਰਮੱਛ ਹੈ ਉਹਨਾਂ ਦੇ ਵੱਲ ਹਜੇ ਤੱਕ ਤੁਸੀਂ ਝਾਤ ਨਹੀਂ ਮਾਰੀ ਕਿੰਨਾ ਚੱਕਰ ਮਗਰਮੱਛਾਂ ਦੇ ਹੱਥ ਨਹੀਂ ਪੌਂਦੀ ਉਹਨਾਂ ਚੱਕਰ ਨਸ਼ੇ ਤੇ ਰੋਕਥਾਮ ਨਹੀਂ ਲਗਣੀ ਕਿੰਨੇ ਦਿਨ ਤੁਸੀਂ ਡਰਾਈਵ ਸ਼ੁਰੂ ਕਰੋਗੇ ਕੇਵਲ ਲੋਕਾਂ ਦੀਆਂ ਅੱਖਾਂ ਦੇ ਵਿੱਚ ਕੱਟਾ ਪਾਉਣ ਦੀ ਸਾਜ਼ਿਸ਼ ਹੈ ਕਿ ਅਸੀਂ ਨਸ਼ੇ ਦੇ ਬਾਰੇ ਕਰ ਰਹੇ 10 ਸਾਲ ਦੇ ਇਹੀ ਮੁੱਖ ਮੰਤਰੀ ਸਾਹਿਬ ਕੀ ਸੁੱਤੇ ਪਏ ਸੀਗੇ ਅੱਜ ਜਿਹੜਾ ਹੈਗਾ ਅੱਜ ਤਸਦੀਲਦਾਰਾ ਖਿਲਾਫ ਵੀ ਕੁਝ ਇਸ ਤਰ੍ਹਾਂ ਦਾ ਰਿਐਕਸ਼ਨ ਹੈ ਮੁੱਖ ਮੰਤਰੀ ਆਪਖਰੜ ਤਸਦੀਲ ਦੇ ਵਿੱਚ ਨੇ ਕਹਿੰਦੇ ਜੇ ਹੜਤਾਲ ਵਾਪਸ ਲੈ ਲਓਗੇ ਠੀਕ ਹੈ ਨਹੀਂ ਤਾਂ ਜਨਤਾ ਫੈਸਲਾ ਕਰੂ ਕਿੱਥੇ ਜਾਣਾ ਹੈਗਾ ਤੇ ਕਾਨੂੰਨ ਕੋਦ ਨੂੰ ਅਧਿਕਾਰ ਦੇ ਦਿੱਤੇ ਗਿਆ ਰਜਿਸਟਰੀਆਂ ਦੇ ਦੇਖੋ ਮੈਂ ਇਹ ਕਹਿਣਾ ਕਿ ਹਰ ਵਰਗ ਨਾ ਫਰੰਟ ਨਹੀਂ ਖੋਲ ਸਕਦੇ ਤੁਸੀਂ ਜਿੱਥੋਂ ਤੱਕ ਹੈਗੀ ਹੈ ਤਹਿਸੀਲਦਾਰਾਂ ਦੀ ਮੈਂ ਤਹਿਸੀਲਦਾਰਾਂ ਨੂੰ ਕਿਸੇ ਨੂੰ ਸਲਾਉਂਦਾ ਨਹੀਂਗਾ ਕਿਉਂਕਿ ਬਹੁਤ ਸਾਰੇ ਮਾੜੇ ਹਾਲਾਤ ਜਿਹੜੇ ਕਚਹਿਰੀਆਂ ਦੇ ਵਿੱਚ ਆਮ ਜਨਤਾ ਦੇ ਅਸੀਂ ਜਿਹੜੇ ਲੇਕਿਨ ਇਸ ਤਰ੍ਹਾਂ ਕੋਆਰਡੀਨੇਸ਼ਨ ਟੁੱਟ ਜਾਂਦੀ ਹੈ ਤੁਸੀਂ ਤਹਿਸੀਲਦਾਰਾਂ ਨਾਲ ਬਾਟ ਕੇ ਉਹਨਾਂ ਦੀ ਗੱਲ ਸੁਣੋ ਕੀ ਉਹਨਾਂ ਦੀ ਮੰਗ ਹੈ ਫਿਰ ਉਹਰੇ ਤੇ ਗੌਰ ਫਰਮਾਓ ਤੁਸੀਂ ਆਪਣੇ ਆਪ ਹੀ ਕਹਿ ਦਿਓ ਵੀ ਫਲਾਣੇ ਛੁੱਟੀ ਦੇ ਚਲੇ ਜਾਓ ਇਹ ਵੀ ਗੱਲ ਠੀਕ ਨਹੀਂ ਹੈ ਅੱਜ ਹਰ ਵਰਗ ਧਰਨੇ ਤੇ ਹੈ ਹਾਂ ਕਚੈਰੀਆਂ ਦੇ ਵਿੱਚ ਆਮ ਜਨਤਾ ਵੀ ਬਹੁਤ ਸਾਰੇ ਐਸੇ ਲੋਕਾਂ ਤੋਂ ਪਰੇਸ਼ਾਨ ਹੈ ਲੋਕ ਕਚੈਰੀਆਂ ਦੇ ਵਿੱਚ ਵਿਚਾਰੇ ਰਜਿਸਟਰੀਆਂ ਕਰਾਉਣ ਨਹੀਂ ਉਹ ਪਰੇਸ਼ਾਨ ਨੇ ਬਹੁਤ ਵੱਡੀ ਪੈਸੇ ਦੀ ਡਿਮਾਂਡ ਹੁੰਦੀ ਹੈ ਪਰ ਮੈਂ ਇਹ ਇਹ ਸਾਰਿਆਂ ਨੂੰ ਗਲਤ ਨਹੀਂ ਕਹਿ ਸਕਦਾ ਕਿ ਸਾਰੇ ਤਹਿਸੀਲਦਾਰ ਗਲਤ ਹੈ ਜਿਹੜੇ ਗਲਤ ਆ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਤੇ ਦੂਜਿਆਂ ਦੀ ਗੱਲ ਸੁਣ ਕੇ ਉਹਰੇ ਤੇ ਗੌਰ ਵੀ ਫਰਮਾਉਣਾ ਚਾਹੀਦਾ ਤਾਂ ਜੋ ਅਸੀਂ ਤੇ ਜੇ ਮੁੱਖ ਮੰਤਰੀ ਸਾਹਿਬ ਆਪ ਹੀ ਕਹਿਣਗੇ ਵੀ ਜਾਂਦੇ ਰਹੋ ਸਾਰਾ ਫਿਰ ਇਹਦੂ ਬਾਦ ਮਾਸਟਰਾਂ ਨੂੰ ਕਹਿ ਦਿਓ ਕਿਉਂ ਜਾਂਦੇ ਰਹੋ ਬਈ ਤਨਖਾਹ ਨਹੀਂ ਲੈਂਦੇ ਤੁਸੀਂ ਬਾਟ ਕੇ ਉਹਨਾਂ ਦੀ ਗੱਲ ਕਰੋ ਜਿਹੜੀਆਂ ਕੋਈ ਮਾੜੀਆਂ ਮੱਛੀਆਂ ਹੈ ਉਹਨਾਂ ਦੇ ਕਾਰਵਾਈ ਕਰਕੇ ਉਹਨਾਂ ਨੂੰ ਡਿਸਮਿਸ ਕਰੋ ऐसे तहसीलदारਾਂ ਨੂੰ ਪੂਲੀ ਇਲੈਕਸ਼ਨ ਤੋਂ ਬਾਅਦ ਕੇਦਰੀ ਵਲ ਪੰਜ ਤੋਂ 15 ਮਾਰਚ 10 ਦਿਨ ਆ ਰਹੇ ਆ ਪੰਜਾਬ ਕੋਈ ਆਫਤਾ ਕੋਈ ਸਾਧਨਾ ਵਗੈਰਾ ਦਾ ਕੋਈ ਹੋ ਰਿਹਾ ਹੈ ਕਿਵੇਂ ਦੇਖ ਚਲੋ ਭਈ ਸਾਧਨਾ ਹੁਣ ਵਿਲੈਨ ਸਾਧਨਾ ਹੀ ਕਰਨੀ ਹੁਣ ਕੋਈ ਕੰਮ ਤਾਂ ਹੈ ਨਹੀਂਗਾ ਸੇ ਮੈਂ ਜਦ ਲੁਧਿਆਣਾ ਇਲੈਕਸ਼ਨ ਸੋ ਮੇਰੇ ਕਹਿਣ ਦਾ ਮਤਲਬ ਕੀ ਏ ਪਤਾ ਨਹੀਂ ਹੁਣ ਮੈਂ ਹੁਣ ਇਹ ਤਾਂ ਨਹੀਂ ਕਹਿ ਸਕਦਾ ਵੀ ਉਹ ਪੰਜਾਬ ਕਿਉਂ ਆ ਰਹੇ ਮੈਨੂੰ ਤਾਂ ਕੋਈ ਇਤਰਾਜ਼ ਨਹੀਂ ਪੰਜਾਬ ਆਉਣ ਜੀ ਸਕਦੇ ਹੁਣ ਸਾਧਨਾ ਕਰਨ ਲੇਕਿਨ ਹੁਣ ਜਿਹੜਾ ਕੰਮ ਹੈ ਨਾ ਆਮ ਆਦਮੀ ਪਾਰਟੀ ਦਾ ਚਾਹੇ ਉਹ ਸਾਧਨਾ ਕਰ ਲੈਣ ਤੇ ਚਾਹੇ ਆ ਜਾਣ ਤੇ ਚਾਹੇ ਨਾ ਆਉਣ ਚਾਹੇ ਤੋਰਾ ਫੇਰਾ ਕਰ ਲੈਣ ਚਾਹੇ ਜੋ ਮਰਜੀ ਕਰ ਲੈਣ ਹੁਣ ਕੰਮ ਨਿਬੜ ਗਿਆ ਹੁਣ ਆਮ ਆਦਮੀ ਪਾਰਟੀ ਦਾ ਮੁਕੰਮਲ ਕੰਮ ਜਿਹੜਾ ਹੈ ਪੰਜਾਬ ਚੋਂ ਨਿਬੜ ਗਿਆ ਹੁਣ ਤਾਂ ਜਨਤਾ ਜੇ ਸਵੇਰੇ ਚੋਣ ਆ ਜਾਣ ਤਾਂ ਸਵੇਰੇ ਦੱਸਦੇ ਵੀ ਹਾਲਾਤ ਕੀ ਸੋ ਮੁਕੰਮਲ ਤੌਰ ਤੇ ਕੰਮ ਨਿਬੜਿਆ ਹੋਇਆ